ਹਾਂਜੀ, ਕੀ ਹਾਲ ਚਾਲ, ਠੀਕ ਹੋ? ਇਹ ਆ ਡੋਂਗਚਿੰਗ ਦੀ ਸੀਰੀਜ਼ ਦੇਖੋ। ਜਿਹੜੇ ਵੀ ਕਹਿੰਦੇ ਨੇ ਡੋਂਗਚਿੰਗ ਦੇ ਵਿੱਚ ਟੂਲ, ਡੋਂਗਚਿੰਗ ਦੇ ਵਿੱਚ ਇੰਨੇ ਟੂਲ ਆ, ਮਤਲਬ ਤੁਸੀਂ ਦੇਖੇ ਨਹੀਂ ਹੋਣੇ। ਹਾਲੇ ਤਾਂ ਜਿਹੜੇ ਟੂਲ ਆਉਣਗੇ 2026 ਚ ਉਹ ਅਲੱਗ ਨੇ, ਪਰ ਜਿਹੜੇ ਇਸ ਟਾਈਮ ਮਾਰਕੀਟ ਤੇ ਮੌਜੂਦ ਨੇ ਉਹ ਤੁਹਾਡੇ ਸਾਹਮਣੇ ਆ। ਤੁਹਾਨੂੰ ਇੰਟਰੋਡਿਊਸ ਕਰਾਉਣਾ ਡੋਂਗਚਿੰਗ ਦੇ ਕਿੰਨੇ ਕੁ ਟੂਲ ਆਪਣੇ ਕੋਲ ਹੈਗੇ ਇਸ ਟਾਈਮ। ਸਭ ਤੋਂ ਪਹਿਲੀ ਗੱਲ, ਕੋਰਡਲੈਸ ਸੀਰੀਜ਼ ਦੇਖ ਲਓ। ਕੋਰਡਲੈਸ ਸੀਰੀਜ਼ ਦੇ ਵਿੱਚ ਆਪਾਂ ਰੈਂਚਰ ਤੋਂ ਸ਼ੁਰੂ ਕਰਦੇ ਹਾਂ, 500 mm ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਛੋਟਾ ਰੈਂਚਰ ਆ ਗਿਆ, ਫਿਰ ਆਪਣਾ ਯਾਰ ਸਕਰੂ ਡਰਾਈਵਰ ਆ ਗਈ। ਇਹ ਲੋਹੇ ਦੇ ਚਿੱਕ ਦੇ ਵਿੱਚ ਆਈ ਹੈ। ਇਹ ਬਹੁਤ ਬੈਸਟ, ਬਹੁਤ ਜ਼ਿਆਦਾ ਹੈਵੀ ਡਿਊਟੀ ਹੈ, ਇਹਦੇ ਚ ਹੈਮਰ ਬੋਰਡ ਸਾਰਾ ਕੁਝ ਹੀ ਹੈ। ਫਿਰ ਮਾਰਬਲ ਕਟਰ ਆ ਗਿਆ ਡੋਂਗਚਿੰਗ ਦਾ, ਇਹ ਵੀ ਬਹੁਤ ਜ਼ਿਆਦਾ ਵਿਕ ਰਿਹਾ, ਕਿਉਂਕਿ ਇਹ ਦੇਖੋ, ਇਹਦੀ ਜਿਹੜੀ ਬਾਡੀ ਹੈ ਦੇਖੋ, ਸਾਰੀ ਮੈਟਲ ਦੀ ਬਾਡੀ ਹੈ। ਮਾਰਬਲ ਕਟਰ ਹੈ, ਲੱਕੜ ਵਾਲੇ ਵੀਰ ਵੀ ਯੂਜ਼ ਕਰ ਸਕਦੇ, ਕਾਰਪੈਂਟਰ। ਉਸ ਤੋਂ ਬਾਅਦ ਆਪਣਾ ਆ ਗਿਆ ਗੋਟੀ। ਇਹ ਜਿਹੜੇ ਵੀਰ ਬਾਈਕ ਵਗੈਰਾ ਦੀ ਮਤਲਬ ਸਰਵਿਸ ਕਰਦੇ ਨੇ, ਗੱਡੀਆਂ ਵਾਲਾ, ਸਾਰੇ ਉਸ ਕੰਮ ਦੇ ਵਿੱਚ ਹੀ ਯੂਜ਼ ਹੋ ਸਕਦਾ। ਤੇ ਆਹ ਤਾਂ ਸਭ ਤੋਂ ਜ਼ਿਆਦਾ ਫੇਵਰੇਟ ਹੈ ਮਿਸਤਰੀਆਂ ਦੀ। ਦੇਖੋ, 12 ਵੋਲਟ ਦੇ ਵਿੱਚ ਆ, ਪਰ ਹੈਵੀ ਡਿਊਟੀ ਚੀਜ਼ ਹੈ, ਬਹੁਤ ਵਧੀਆ। ਤੇ ਡੋਂਗਚਿੰਗ ਦੇ ਵਿੱਚ ਬੈਟਰੀ ਦੇ ਵਿੱਚ ਤੁਸੀਂ ਆਹ ਦੇਖੋ, ਲੇਜ਼ਰ ਲੇਵਲ ਆ ਗਿਆ ਤੁਹਾਡਾ। ਦੇਖੋ, ਇਹ ਇੱਕ ਹੋਰ ਚੀਜ਼ ਹੁੰਦੀ ਹੈ ਨਾ, ਜਿਵੇਂ ਗ੍ਰੀਨ ਜਿਹੜਾ ਲੇਵਲ ਹੁੰਦਾ ਨਾ, ਉਹ ਫੋਕਸ ਵਧੀਆ ਕਰਦਾ। ਕਿਉਂ ਆਪਾਂ ਜਿਹੜਾ ਰੈੱਡ ਦੇ ਨਾਲੋਂ ਗ੍ਰੀਨ ਦਾ ਥੋੜਾ ਜ਼ਿਆਦਾ ਹੁੰਦਾ। ਜਿਵੇਂ ਕਈ ਵਾਰ ਕੁਝ ਤੁਸੀਂ ਕੱਚਾ ਕੰਮ ਚੱਲ ਰਿਹਾ ਹੈ, ਇੱਟਾਂ ਤੇ ਵੀ ਤੁਸੀਂ ਕਰ ਸਕਦੇ ਹੋ, ਕਿ ਚਿਣਾਈ ਵਾਲੇ ਵੀਰ ਵੀ ਕਰਦੇ ਨੇ, ਟਾਈਲਾਂ ਵਾਲੇ ਵੀ ਕਰਦੇ, ਸਾਰੇ ਕਾਰਪੈਂਟਰ ਵੀਰਾਂ ਵਾਸਤੇ ਹੈਗਾ। ਤੇ ਉਸ ਤੋਂ ਬਾਅਦ ਜਿਹੜੀ ਡੋਂਗਚਿੰਗ ਦੇ ਵਿੱਚ ਦੂਸਰੀ ਸੀਰੀਜ਼ ਆ ਗਈ, ਆਪਣੇ ਪਾਵਰ ਟੂਲ ਆ ਗਏ। ਹੈਂਡ ਟੂਲ ਲਾਂਚ ਹੋਏ ਨੇ ਪਿੱਛੇ ਜੇ ਚਾਈਨਾ 'ਚ, ਹੁਣ ਪਾਵਰ ਟੂਲ ਦੀ ਗੱਲ ਕਰਦੇ ਹਾਂ। ਪਾਵਰ ਟੂਲ ਦੇ ਵਿੱਚ ਦੇਖੋ ਇੰਨੀ ਸਾਰੀ ਰੇਂਜ ਆ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੇ ਗਨ ਹੈਗੀ, ਨਮੈਟਿਕ ਟੂਲ ਨੇ, ਨਮੈਟਿਕ ਟੂਲ ਤੋਂ ਸ਼ੁਰੂ ਕਰਦੇ ਹਾਂ। ਆਹ ਦੇਖੋ ਡੋਂਗਚਿੰਗ ਦੀ ਜਿਹੜੀ ਗਨ, ਇਹ 50 mm ਦੀ ਜਿਹੜੀ ਹੈਗੀ ਗਨ ਸਭ ਤੋਂ ਜ਼ਿਆਦਾ ਵਿਕਦੀ ਆ। ਜਦੋਂ ਕੋਈ ਵੀ ਵੀਰ ਆਪਣੇ ਆਪਾਂ ਮੇਖਾਂ ਵਾਲੀ ਮਸ਼ੀਨ ਵਾਲਾ ਸੈਟਅਪ ਲਿਆਉਣੇ ਆ, ਕੰਪਰੈਸ਼ਰ ਲਿਆਉਣੇ ਆ, ਤਾਂ ਆਹ ਡੋਂਗਚਿੰਗ ਦੀ ਗਨ, ਇਹਦੇ ਨਾਲ ਤੁਸੀਂ ਦੇਖੋ ਆਹ ਆ ਗਈ 35 mm ਦੀ। ਉਸ ਤੋਂ ਬਾਅਦ ਤੁਸੀਂ ਜੇ ਵੀਨੀਅਰ ਵਗੈਰਾ ਦਾ ਕੰਮ ਕਰਨਾ, ਆਹ ਵੀਨੀਅਰ ਵਾਸਤੇ ਬਹੁਤ ਵਧੀਆ ਚੀਜ਼ ਹੈ। ਦੇਖੋ ਵੀਨੀਅਰ ਤੇ ਸਟੈਪਲਰ ਦਾ ਕੰਮ ਕਰਨਾ, ਸੋਫੇ ਵਗੈਰਾ ਵਾਲਾ ਕੰਮ ਆ, ਜਾਲੀ ਵੀ ਕਈ ਵੀਰ ਹੁਣ ਇਹਦੇ ਨਾਲ ਲਾਉਂਦੇ ਨੇ, ਇਹ ਵੀ ਬਹੁਤ ਬੈਸਟ ਚੀਜ਼ ਹੈ। ਹੁਣ ਨਮੈਟਿਕ ਆ ਗਈ। ਨਮੈਟਿਕ ਤੋਂ ਬਾਅਦ ਤੁਸੀਂ ਆ ਜਾਓ ਇਧਰਲੇ ਪਾਸੇ, ਆ ਗਿਆ ਸੈਂਟਰ, ਆ ਸਕੁਏਅਰ ਚੌਰਸ ਸੈਂਟਰ ਆ ਗਏ, ਜੇ ਗੋਲਾਈ ਦੇ ਵਿੱਚ ਸੈਂਟਰ ਵਾਲਾ ਗੋਲਾਈ ਆਵੇਗਾ। ਤੇ ਆਹ ਟ੍ਰਿਮਰ ਤੁਸੀਂ ਦੇਖਿਆ ਨਹੀਂ ਹੋਣਾ, ਡੋਂਗਚਿੰਗ ਦਾ ਬਹੁਤ ਘੱਟ ਮਿਸਤਰੀ ਵੀਰਾਂ ਕੋਲ ਹੈ। ਇਹ ਨਵੀਂ ਸੀਰੀਜ਼ ਵਾਲਾ ਦੇਖੋ, ਇਹ ਮੈਟਲ ਦੀ ਬਾਡੀ ਆ, ਦਿਖਾਉਣਾ। ਆਹ ਦੇਖੋ, ਹੈ ਚੀਜ਼ ਵਧੀਆ। ਮਤਲਬ ਡੋਂਗਚਿੰਗ ਆਪਦੇ ਆਪ ਚ ਬਹੁਤ ਤਕੜਾ ਬ੍ਰਾਂਡ ਆ, ਛੋਟਾ ਮੋਟਾ ਬ੍ਰਾਂਡ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆਪਣਾ ਆ 26 mm ਰੋਟਰੀ ਹੈਮਰ ਆ ਗਈ, ਇਹ ਵੀ ਪਾਵਰ ਟੂਲ ਚ ਆ ਗਈ। ਆਹ ਦੇਖੋ ਇਹਨਾਂ ਦਾ ਗ੍ਰਾਈਂਡਰ, 5 ਇੰਚੀ ਗ੍ਰਾਈਂਡਰ, ਬਹੁਤ 4 ਇੰਚੀ ਸੌਰੀ। ਤੇ ਉਸ ਤੋਂ ਬਾਅਦ ਜਿਕਸ ਆ ਗਿਆ। ਜਿਕਸੇ ਦੀ ਕੁਆਲਿਟੀ ਤੁਹਾਨੂੰ ਦੱਸਦੇ ਆ। ਤੁਸੀਂ ਇਹਦੀ ਸਭ ਤੋਂ ਪਹਿਲਾਂ ਇਹਦੀ ਬਾਡੀ ਦੇਖੋ, ਮਤਲਬ ਬੋਸ਼ ਕੰਪਨੀ ਦੇ ਵਿੱਚ ਵੀ ਜਿਹੜਾ ਆਉਂਦਾ ਉਹਦੇ ਨਾਲ ਪਲਾਸਟਿਕ ਦੀ ਬਾਡੀ ਆ। ਦੇਖੋ, ਸਾਰਾ ਮੈਟਲ ਦਾ ਬਣਿਆ, ਪੂਰਾ ਵਧੀਆ ਚੀਜ਼ ਆ। ਇਸ ਤੋਂ ਬਾਅਦ ਆਪਣੇ ਆਹ ਗ੍ਰਾਈਂਡਰ ਹੋਰ ਆ ਗਏ ਜੀ, ਤੇ ਇਹਦੀਆਂ ਡਰਿੱਲਾਂ ਆ ਗਈਆਂ ਛੋਟੀਆਂ ਨਿੱਕੀਆਂ। ਜੇ ਤੁਸੀਂ ਕੋਰਡਲੈਸ ਨਹੀਂ ਲੈਣਾ, ਆਹ ਲੈ ਸਕਦੇ ਹੋ, ਇਹ ਉਸ ਤੋਂ ਵੀ ਹੈਵੀ ਆ ਗਈ। ਆ ਜਿਵੇਂ ਪੇਂਟ ਵਾਲੇ ਵੀਰਾਂ ਵਾਸਤੇ ਹੈ ਤੇ ਪੀਓਪੀ ਦਾ ਕੰਮ ਕਰਦੇ ਆ, ਉਹਨਾਂ ਲਈ ਇਹ ਬਹੁਤ ਬੈਸਟ ਚੀਜ਼ ਹੈ। ਜਿਵੇਂ ਆਪਾਂ ਕੋਈ ਵੀ ਚੀਜ਼ ਘੋਲਣੀ ਆ, ਮਿਕਸ ਕਰਨੀ ਆ। ਫਿਰ ਆਹ ਸੈਂਟਰ ਆ ਗਿਆ ਜੀ, ਇਹ ਵੀ ਬਹੁਤ ਵਧੀਆ ਪੇਂਟਰ ਵੀਰਾਂ ਵਾਸਤੇ। ਇਹਦੇ ਵਿੱਚ LED light ਲੱਗੀ ਹੋਈ ਹੈ, ਮਤਲਬ ਇਹ ਰੋਸ਼ਨੀ ਵਗੈਰਾ ਮਾਰਦੀ ਹੈ ਪ੍ਰੋਪਰ ਤਰੀਕੇ ਨਾਲ ਦੀਵਾਰ ਨੂੰ ਜੋ ਕਰਨਾ, ਇਹ ਬਹੁਤ ਵਧੀਆ ਚੀਜ਼ ਆ ਗਈ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਗ੍ਰਾਈਂਡਰ। ਗ੍ਰਾਈਂਡਰ ਦੇਖੋ ਕਿੰਨਾ ਹੈਵੀ, 7 ਇੰਚੀ ਆ ਗਿਆ। ਦੇਖੋ ਆਹ ਕਿੰਨਾ ਹੈਵੀ ਗ੍ਰਾਈਂਡਰ ਆ ਗਿਆ। ਮਤਲਬ ਜਿਵੇਂ ਤੁਸੀਂ ਤੁਹਾਡਾ ਕੋਈ ਵਰਕਸ਼ਾਪ ਆ ਵੱਡਾ, ਕੋਈ ਲੋਹੇ ਦਾ ਕੰਮ ਕਰਦੇ ਹੋ, ਕੋਈ ਕਿਸੇ ਵੀ ਤਰੀਕੇ ਦਾ, ਉਹ ਕਰ ਸਕਦੇ ਹੋ। ਇੱਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਹ ਕੀ ਚੀਜ਼ ਆ।
ਜੇ ਕਿਸੇ ਵੀਰ ਨੂੰ ਪਤਾ, ਜੇ ਤੁਸੀਂ ਵੀਡੀਓ ਦੇਖਦੇ ਦੇਖਦੇ ਇੱਥੇ ਤੱਕ ਆ ਗਏ, ਤਾਂ ਹੁਣ ਮੈਨੂੰ ਆਹ ਚੀਜ਼ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਹੈ ਤੇ ਕਿਹੜੇ ਉਹਦੇ ਵਿੱਚ ਵਰਤੀ ਜਾਂਦੀ ਹੈ। ਹੁਣ ਡੌਂਗਚਿੰਗ ਦੀ ਸੀਰੀਜ਼ ਦੇ ਵਿੱਚ ਤੁਹਾਨੂੰ ਇੰਨੇ ਸਾਰੇ ਟੂਲ ਦਿਖਾਤੇ, ਪਰ ਕਈ ਵੀਰਾਂ ਨੂੰ ਪਤਾ ਨਹੀਂ ਹੋਣਾ ਡੌਂਗਚਿੰਗ ਦੇ ਵਿੱਚ ਆਹ ਵਾਲੀ ਬਲੇਡ ਵੀ ਆਉਂਦੇ ਆ ਡੌਂਗਚਿੰਗ ਕੰਪਨੀ ਦੇ, ਤੁਸੀਂ ਇੱਕ ਵਾਰ ਯੂਜ਼ ਕਰਿਓ। ਤੇ ਉਸ ਤੋਂ ਬਾਅਦ ਆ ਗਿਆ ਜੀ ਮਾਰਬਲ ਕਟਰ। ਮਾਰਬਲ ਕਟਰ ਅੱਜਕੱਲ ਬਹੁਤ ਜ਼ਿਆਦਾ ਵਿਕ ਰਿਹਾ ਡੌਂਗਚਿੰਗ ਕੰਪਨੀ ਦੇ। ਵੈਸੇ ਤਾਂ ਪਹਿਲਾਂ ਵੀ ਵਿਕ ਰਹੇ ਨੇ, ਪਰ ਹੁਣ ਇਹ ਡੌਂਗਚਿੰਗ ਦਾ ਬਹੁਤ ਜ਼ਿਆਦਾ ਸੀਰੀਜ਼ ਵਿਕ ਰਹੀ ਹੈ। ਤੇ ਆਹ ਮੇਰੇ ਮਿਸਤਰੀ ਕਾਰਪੈਂਟਰ ਵੀਰ ਜਿੰਨੇ ਵੀ ਵੀਰ ਹੈਗੇ ਨੇ, ਆਹ ਡੌਂਗਚਿੰਗ ਦੇ ਬਿੱਟਾਂ ਦਾ ਤੁਹਾਨੂੰ ਪਤਾ ਹੀ ਹੈ ਰਿਜ਼ਲਟ ਕਿੰਨਾ ਕੁ ਇਹਦਾ। ਇਹ ਬਹੁਤ ਬੈਸਟ ਚੀਜ਼ ਹੈ। ਦੇਖੋ, ਸਭ ਤੋਂ ਪਹਿਲਾਂ ਬਰਾਬਰ ਬੈਰਿੰਗ ਵਾਲੀ ਆ ਗਈ। ਤੁਸੀਂ ਕੋਈ ਕਬਜ਼ਿਆਂ ਦੇ ਟੱਕ ਟੁੱਕ ਕੱਢਣੇ, ਕਿਸੇ ਪਾਸੇ ਝਿਰੀ ਝੁਰੀ ਮਾਰਨੀ ਹੈ, ਬਹੁਤ ਜ਼ਿਆਦਾ। ਬਾਕੀ ਲੋਕਲ ਬ੍ਰਾਂਡ ਨਾਲੋਂ ਇਹ ਸਭ ਤੋਂ ਜ਼ਿਆਦਾ ਆਪਣੇ ਡੌਂਗਚਿੰਗ ਦੀ ਜਿਹੜੀ ਬਿੱਟਾਂ ਇਹ ਚੱਲਦੀਆਂ ਨੇ। ਡੌਂਗਚਿੰਗ ਦੇ ਵਿੱਚ ਹੋਰ ਵੀ ਆਹ ਰੂਟਰ ਦੀਆਂ ਬਿੱਟਾਂ ਵਗੈਰਾ ਸਾਰੇ ਤਰ੍ਹਾਂ ਦੀਆਂ ਆਉਂਦੀਆਂ ਨੇ। ਤੇ ਆਹ ਡੌਂਗਚਿੰਗ ਦਾ ਲੇਜ਼ਰ ਲੇਵਲ ਦਾ ਸਟੈਂਡ ਆ ਗਿਆ। ਇਹ ਡੌਂਗਚਿੰਗ ਦੇ ਸਿਰਫ ਤੁਸੀਂ ਇਹ ਲਓ ਵੀ 25% ਟੂਲ ਤੁਹਾਨੂੰ ਦਿਖਾਇਆ। ਜਿਹੜੀ ਮੈਂ ਤੁਹਾਨੂੰ ਬੁੱਕ ਦਿਖਾਈ ਸੀ, ਇਹ ਬੁੱਕ ਦੇ ਵਿੱਚ ਇੰਨੇ ਸਾਰੇ ਟੂਲ ਆ ਡੌਂਗਚਿੰਗ ਦੇ, ਜਿਹੜੇ ਤੁਸੀਂ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਕੋਰਡਲੈਸ ਸੀਰੀਜ਼ ਦੇ ਵਿੱਚ ਜਿਹੜੇ ਤੁਸੀਂ ਆਹ ਦੇਖੋ, ਆਹ ਹੈ ਸਾਡੀ ਕੋਰਡਲੈਸ ਸੀਰੀਜ਼ ਡੌਂਗਚਿੰਗ ਦੀ। ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਵੀਰ ਜਿਹੜੇ ਹੈਗੇ ਵੇਟ ਕਰ ਰਹੇ ਨੇ, ਤਾਂ ਤੁਹਾਡਾ ਬਹੁਤ ਜਲਦੀ ਤੁਹਾਡੇ ਕੋਲ ਮਾਰਕੀਟ ਦੇ ਵਿੱਚ ਇਹ ਡੌਂਗਚਿੰਗ ਦੀ ਸੀਰੀਜ਼ ਆ ਜਾਊਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਇਨਫੋਰਮੇਟਿਵ ਲੱਗਦੀ ਹੈ, ਤਾਂ ਆਪਣੇ ਸੁਝਾਅ ਜ਼ਰੂਰ ਦਿਓ ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।